ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਆਪ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਸਾਹਿਬ ਜੀ ਦੇ ਮਾਲਕ ਨੂੰ ਯਾਦ ਕਰਨ ਵਾਲੀਆਂ ਸੰਗਤਾਂ, ਧੰਨ ਧੰਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਯਾਦ ਕਰਨ ਵਾਲੀਆਂ ਸੰਗਤਾਂ, ਇੱਕ ਵਾਰੀ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਈਏ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਪਰਮਾਤਮਾ ਆਪਣੇ ਤੇ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਜੀ। ਆਪਾਂ ਥੋੜ੍ਹਾ ਜਿਹਾ ਸਮਾਂ ਉਹਨਾਂ ਦੀ ਪਵਿੱਤਰ ਯਾਦ ਵਿੱਚ ਲਾਈਏ। ਆਓ ਗੁਰੂ ਪਿਆਰਿਓ, ਫਤਿਹ ਦੀ ਸਾਂਝ ਦਾ ਪਾਉਣ ਦਾ ਅੱਜ ਦਾ ਸਾਧ ਸੰਗਤ ਜੀ ਮਕਸਦ ਕੀ ਹੈ? ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਜੋ ਸ਼ਹੀਦਾਂ ਸਿੰਘਾਂ ਦਾ, ਉਹਨਾਂ ਸਾਹਿਬਜ਼ਾਦਿਆਂ ਦਾ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਉਹ ਮਨਾ ਕੇ ਹਟੇ ਆਪਾਂ। ਤੇ ਪਿਆਰਿਓ, ਹਜੇ ਵੀ ਸੰਗਤ ਉਧਰ ਨੂੰ ਚਾਲੇ ਪਾਏ ਹੋਏ ਆ ਸੰਗਤਾਂ ਦੇ। ਬਹੁਤ ਸਾਰੀ ਸੰਗਤ ਆ ਜਿਹੜੀ ਸਾਧ ਸੰਗਤ ਜੀ ਫਤਿਹਗੜ੍ਹ ਸਾਹਿਬ ਅੱਜ ਵੀ ਹਜੇ ਵੀ ਜਾ ਰਹੀ ਹੈ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਆਪਾਂ ਇਹੋ ਹੀ ਪ੍ਰਣ ਕੀਤਾ ਸੀ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਸਭ ਦੇ ਹੀ ਸਾਂਝੇ ਮਾਲਕ ਹਨ। ਸਾਧ ਸੰਗਤ ਜੀ, ਜਿਹਨੂੰ ਹਰ ਕੋਈ ਇਨਸਾਨ ਆਪਣੀ ਸ਼ਰਧਾ ਨਾਲ, ਭਾਵਨਾ ਨਾਲ ਸਾਧ ਸੰਗਤ ਜੀ ਉਹਨਾਂ ਨੂੰ ਦਿਲੋਂ ਸਾਧ ਸੰਗਤ ਜੀ ਮੰਨ ਸਕਦਾ ਹੈ। ਹਰੇਕ ਇਨਸਾਨ ਸਾਧ ਸੰਗਤ ਜੀ ਕਹਿ ਸਕਦਾ ਹੈ, ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਬਹਿ ਸਕਦਾ ਕਿ ਮੇਰੇ ਗੁਰੂ ਹਨ ਇਹ। ਕਿਉਂਕਿ ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੋਈ ਇੱਕ ਧਰਮ ਦੀ ਨਹੀਂ ਗੱਲ ਕੀਤੀ ਗਈ, ਪਰ ਜੇ ਦੇਖਿਆ ਜਾਵੇ ਤਾਂ ਸਾਧ ਸੰਗਤ ਜੀ ਇੱਥੇ ਜਿਹੜੇ ਧਰਮ ਹੈ ਉਹ ਅਸੀਂ ਬਣਾ ਲਏ ਆ। ਸਾਧ ਸੰਗਤ ਜੀ, ਜਦੋਂ ਅਸੀਂ ਸਾਧ ਸੰਗਤ ਜੀ ਇਸ ਦੁਨੀਆ ਦੇ ਉੱਤੇ ਆਉਂਦੇ ਹਾਂ, ਜਨਮ ਲੈਂਦੇ ਹਾਂ, ਕਿਸੇ ਦੇ ਮੂੰਹ ਦੇ ਉੱਪਰ ਨਹੀਂ ਲਿਖਿਆ ਹੁੰਦਾ ਸਾਧ ਸੰਗਤ ਜੀ ਕਿ ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ, ਇਹ ਈਸਾਈ ਹੈ। ਵੱਡੇ ਹੋਏ ਨੂੰ ਸਾਧ ਸੰਗਤ ਜੀ ਬਾਅਦ ਵਿੱਚ ਪਤਾ ਲੱਗਦਾ ਹੌਲੀ ਹੌਲੀ ਕਿ ਮੇਰਾ ਡੈਡੀ ਪੱਗ ਬੰਨ੍ਹਦਾ, ਦਸਤਾਰ ਸਜਾਉਂਦਾ, ਇਹ ਗੁਰਦੁਆਰਾ ਸਾਹਿਬ ਜਾਂਦੇ ਆ, ਗੁਰੂ ਕੋਲ ਜਾਂਦੇ ਆ। ਕੋਈ ਕਹਿੰਦਾ ਜੀ ਮੇਰਾ ਜੋ ਡੈਡੀ ਹੈ ਇਹ ਮੰਦਰ ਜਾਂਦਾ, ਸ੍ਰੀ ਰਾਮ ਜੀ ਨੂੰ ਮੰਨਦੇ ਆ, ਇਹ ਰਾਮ ਬਾਬਾ ਜੀ ਹੈ, ਰਾਮ ਭਗਵਾਨ ਜੀ ਹੈ। ਜਿਸ ਤਰ੍ਹਾਂ ਬੱਚੇ ਨੂੰ ਸਾਧ ਸੰਗਤ ਜੀ ਹੌਲੀ ਹੌਲੀ ਸਮਝ ਆਉਂਦੀ ਹੈ ਉਸ ਤਰ੍ਹਾਂ ਹੀ, ਲੇਕਿਨ ਕੋਈ ਅੰਦਰੋਂ ਨਹੀਂ ਲਿਖਾ ਕੇ ਆਉਂਦਾ ਸਾਧ ਸੰਗਤ ਜੀ, ਧੁਰ ਤੋਂ ਨਹੀਂ ਲਿਖਾ ਕੇ ਆਉਂਦਾ ਗਾ। ਮੈਂ ਉਦਾਹਰਨ ਦਿੰਦਾ ਹੁੰਦਾ ਸਾਧ ਸੰਗਤ ਜੀ ਇੱਕ, ਜਿਵੇਂ ਅੱਜ ਕੱਲ੍ਹ ਆਪਾਂ ਵੀਡੀਓ ਦੇ ਵਿੱਚ ਵੇਖਦੇ ਹਾਂ ਸਾਧ ਸੰਗਤ ਜੀ, YouTube 'ਤੇ ਦੇਖਣ ਨੂੰ ਮਿਲਦਾ ਹੈ, ਕੋਈ ਕਿਸੇ ਪਾਸੇ ਸਾਧ ਸੰਗਤ ਜੀ ਕੋਈ ਕਿਸੇ ਦੇ ਘਰੇ ਲੜਕੀ ਨੇ ਜਨਮ ਲਿਆ, ਬੱਚੀ ਨੇ ਜਨਮ ਲਿਆ, ਅਤੇ ਸਾਧ ਸੰਗਤ ਜੀ ਉਹਨੂੰ ਲਪੇਟ ਕੇ ਕਿਸੇ ਲਿਫਾਫੇ ਵਿੱਚ ਜਾਂ ਕਾਗਜ਼ ਵਿੱਚ ਸਾਧ ਸੰਗਤ ਜੀ ਕਿਤੇ ਬਾਹਰ ਸੁੱਟਣ ਦੀ ਕੋਸ਼ਿਸ਼ ਕਰਦੇ ਆ, ਭਾਵ ਜੇ ਕਿ ਜਾਂ ਕੋਨੇ 'ਤੇ ਰੱਖ ਆਉਂਦੇ ਆ। ਚਾਹੇ ਉਹ ਬੱਚੀ ਲਾ ਲਓ ਸਾਧ ਸੰਗਤ ਜੀ, ਚਾਹੇ ਉਹ ਬੱਚਾ ਲਾ ਲਓ ਸਾਧ ਸੰਗਤ ਜੀ। ਕਲਯੁੱਗ ਦਾ ਜ਼ਮਾਨਾ ਜੋ ਆਪਾਂ ਦੇਖਦੇ ਹੀ ਹਾਂ ਸਾਧ ਸੰਗਤ ਜੀ, ਆਪ ਸਮਝਦੇ ਇਹਨਾਂ ਗੱਲਾਂ ਨੂੰ। ਅਤੇ ਗੁਰੂ ਦੇ ਪਿਆਰਿਓ, ਉੱਥੇ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਇੱਕ ਸਰਦਾਰ ਸਿੱਖ ਇਨਸਾਨ ਆਇਆ। ਉਹਨੇ ਦੇਖਿਆ ਵੀ ਕੋਈ ਬੱਚੀ ਪਈ ਹੈ, ਧੁੱਪ ਲੱਗਣ ਦੇ ਨਾਲ ਹੀ ਉਹ ਰੋਣ ਲੱਗ ਗਈ। ਦੇਖਿਆ, ਆਵਾਜ਼ ਸੁਣੀ, ਇੱਕ ਦੂਸਰਾ ਆ ਗਿਆ ਆਵਾਜ਼ ਸੁਣ ਕੇ ਵੀ ਆਵਾਜ਼ ਕਿੱਥੋਂ ਆਉਂਦੀ ਹੈ। ਚਲੋ ਸਰਦਾਰ ਜੀ ਉੱਥੇ ਹੈਗੇ ਆ, ਖੜ੍ਹੇ ਹੈਗੇ ਆ, ਪੁੱਛਦੇ ਆ ਕੀ ਹੋਇਆ ਜੀ, ਆਹ ਕੌਂਤਕ ਹੋਇਆ ਜੀ। ਇੱਕ ਹੋਰ ਜਾ ਵੜਿਆ ਸਾਧ ਸੰਗਤ ਜੀ, ਤਕਰੀਬਨ 5, 6, 10 ਬੰਦੇ ਇਕੱਠੇ ਹੋ ਗਏ ਸਾਧ ਸੰਗਤ ਜੀ। ਦੱਸੋ ਸਾਧ ਸੰਗਤ ਜੀ, ਉੱਥੇ 10 ਬੰਦੇ ਜਾ ਕੇ ਕੀ ਰਿਮਾਂਡ ਲਾਉਣਗੇ ਕਿ ਇਹ ਹਿੰਦੂਆਂ ਦਾ ਲੜਕਾ ਹੈ ਜਾਂ ਲੜਕੀ ਹੈ, ਬੱਚੀ ਹੈ, ਜਾਂ ਮੁਸਲਮਾਨਾਂ ਦੀ ਹੈ ਜਾਂ ਸਿੱਖ ਦੀ ਹੈ? ਕੀ ਸਾਧ ਸੰਗਤ ਜੀ ਉੱਥੋਂ ਰਿਮਾਂਡ ਲਾਉਣਗੇ?
ਗੁਰੂ ਦੇ ਪਿਆਰਿਓ, ਜੇ ਕਿਸੇ ਸਰਦਾਰ ਬੰਦੇ ਨੇ ਚਾਹਿਆ ਵੀ ਯਾਰ ਇਹਨੂੰ ਮੈਂ ਮਰਨ ਨਹੀਂ ਦਿੰਦਾ, ਮੈਂ ਆਪਣੇ ਘਰੇ ਲਿਜਾ ਕੇ ਇਹਨੂੰ ਪਾਲੂੰਗਾ, ਮੈਂ ਯਾਰ ਬਚਾਉਣ ਦੀ ਕੋਸ਼ਿਸ਼ ਕਰਦਾ, ਮੈਂ ਪਾਲੂੰਗਾ ਇਹਨੂੰ। ਵੱਡੀ ਹੋਏ ਸਾਧ ਸੰਗਤ ਜੀ, ਉਹ ਬੱਚੀ ਹੈ ਜਾਂ ਬੱਚਾ ਸਾਧ ਸੰਗਤ ਜੀ, ਉਹ ਸਰਦਾਰਾਂ ਦੇ ਵੱਜਣ ਲੱਗ ਗਏ ਜੀ। ਸਰਦਾਰਾਂ ਦਾ ਬੱਚਾ ਜੀ ਸਰਦਾਰ ਆ ਜੀ, ਸਰਦਾਰਾਂ ਦੇ ਬੱਚਾ ਜੀ ਇਹ। ਕੋਈ ਹਿੰਦੂ ਭਰਾ ਦੀ ਹਿੰਮਤ ਪੈ ਗਈ ਸਾਧ ਸੰਗਤ ਜੀ, ਕਹਿਣ ਲੱਗੇ ਜੀ ਰਾਮ ਨੂੰ ਮੰਨਣ ਵਾਲੇ ਹਿੰਦੂ ਆ ਇਹ ਭਰਾ। ਆਹ ਮੁਸਲਮਾਨ ਦੀ ਹਿੰਮਤ ਪਈ ਸਾਧ ਸੰਗਤ ਜੀ, ਮੁਸਲਮਾਨਾਂ ਦੇ ਵਿੱਚੋਂ ਹੈ ਜੀ ਇਹ। ਪਰ ਸਾਧ ਸੰਗਤ ਜੀ, ਜੋ ਅਸੀਂ ਜਾਤਾਂ ਪਾਤਾਂ ਬਣਾਈਆਂ, ਸਾਡੇ ਗੁਰੂਆਂ ਨੇ ਨਹੀਂ ਬਣਾਈਆਂ। ਤੇ ਸੰਗਤ ਜੀ, ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਮੰਨੀਏ ਸਾਧ ਸੰਗਤ ਜੀ। ਉਹਨਾਂ ਤੋਂ ਇਲਾਵਾ ਸਾਧ ਸੰਗਤ ਜੀ, ਸ਼ਬਦ ਦੇ ਨਾਲ ਆਪਾਂ ਨੂੰ 10 ਪਾਤਸ਼ਾਹੀਆਂ ਆਈਆਂ ਸੀਗੀਆਂ। ਦਸੇ ਹੀ ਪਾਤਸ਼ਾਹੀਆਂ ਸਾਧ ਸੰਗਤ ਜੀ ਆਪਾਂ ਨੂੰ ਸ਼ਬਦ ਦੇ ਨਾਲ ਜੋੜ ਕੇ ਗਈਆਂ। ਤੇ ਗੁਰੂ ਦੇ ਪਿਆਰਿਓ, ਜੋ ਘਰ ਦੇ ਵਿੱਚ ਹੀ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਪਾਉਣ ਲੱਗੇ ਆ, ਉਹ ਕਈ ਵਾਰੀ ਲਾਈਟ ਤੰਗ ਕਰਦੀ ਹੈ ਵਿੱਚੋਂ। ਤੇ ਸਾਧ ਸੰਗਤ ਜੀ, ਇਸ ਕਰਕੇ ਗੁਰੂ ਜੀ ਬਖਸ਼ਿਸ਼ਾਂ ਕਰਨ ਆਪਾਂ ਸ਼ਬਦ ਦੇ ਨਾਲ ਜੁੜੀਏ, ਦੇਹ ਧਾਰੀਆਂ ਨੂੰ ਛੱਡੀਏ। ਸਾਧ ਸੰਗਤ ਜੀ, ਮੈਂ ਵਾਰ-ਵਾਰ ਕਹਿਣਾ ਹੁੰਦਾ, ਤੁਸੀਂ ਮੇਰੇ ਤੋਂ ਬਹੁਤ ਸਿਆਣੇ ਆ ਸਾਧ ਸੰਗਤ ਜੀ, ਦਾਸ ਇਸ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਮੈਂ ਤੁਹਾਡਾ ਇੱਕ ਜੋੜੇ ਝਾੜਨ ਵਾਲਾ ਸੇਵਾਦਾਰ ਹਾਂ ਸਾਧ ਸੰਗਤ ਜੀ। ਜੇ ਮੈਂ ਕਿੰਤੂ ਪਰੰਤੂ ਕਰਾਂ ਇਹਨਾਂ ਗੱਲਾਂ ਦੇ ਉੱਤੇ, ਤੁਸੀਂ ਮੇਰੇ ਤੋਂ ਬਹੁਤ ਵੱਡੇ ਵੱਡੇ ਸੂਝਵਾਨ ਪਏ ਹੋ। ਜੋ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੈਂ ਕਹਿ ਦੇਵਾਂ ਸਾਧ ਸੰਗਤ ਜੀ ਮੰਨਣ ਵਾਲੇ, ਰਾਮ ਭਗਵਾਨ ਜੀ ਨੂੰ ਮੰਨਣ ਵਾਲੇ, ਭੋਲੇ ਸ਼ੰਕਰ ਜੀ ਨੂੰ ਮੰਨਣ ਵਾਲੇ, ਸਾਧ ਸੰਗਤ ਜੀ ਗੌਡ ਨੂੰ ਮੰਨਣ ਵਾਲੇ, ਗੁਰੂ ਦੇ ਪਿਆਰਿਓ, ਇਹ ਸਾਡੇ ਗੁਰੂ ਸਾਹਿਬ ਸਾਧ ਸੰਗਤ ਜੀ ਇੱਕੋ ਹੀ ਹੈ, ਅਸੀਂ ਫਰਕ ਸਮਝਦੇ ਹਾਂ। ਸਾਰੇ ਗੁਰੂ ਸਾਹਿਬ ਜੀ ਇੱਕੋ ਹੀ ਹੈ ਸਾਧ ਸੰਗਤ, ਜਿਹੜੀ ਬਾਣੀ ਆ ਨਾ ਸਾਨੂੰ ਇੱਕ ਗੁਰੂ ਦੇ ਨਾਲ ਜੋੜਦੀ ਹੈ। ਠੀਕ ਹੈ ਸਾਧ ਸੰਗਤ ਜੀ, ਉਹਨਾਂ ਦੀ ਸੋਚ, ਉਹਨਾਂ ਦੀ ਜਿਹੜੀ ਸੀਗੀ ਸਾਧ ਸੰਗਤ ਜੀ ਸੋਚ ਸੀਗੀ ਉਹਨਾਂ ਦੀ, ਕਿਵੇਂ ਕਿਵੇਂ ਭਗਵਾਨ ਰਾਮ ਜੀ ਆਏ ਸਾਧ ਸੰਗਤ ਜੀ, ਕਿਵੇਂ ਕਿਵੇਂ ਯਿਸੂ ਭਗਵਾਨ ਜੀ ਆਏ, ਜੋ ਉਹਨਾਂ ਨੂੰ ਗੌਡ ਕਰਕੇ ਆਪਣਾ ਪੂਜਿਆ ਜਾਂਦਾ ਹੈ। ਜਿਤਨੇ ਵੀ ਪੀਰ ਪੈਗੰਬਰ ਆਏ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਧ ਸੰਗਤ ਜੀ, ਪਹਿਲਾਂ ਕ੍ਰਿਸ਼ਨ ਭਗਵਾਨ ਔਰ ਸਾਧ ਸੰਗਤ ਜੀ ਭਗਵਾਨ ਰਾਮ ਜੀ, ਜੋ ਵੀ ਜਿਤਨੇ ਅਵਤਾਰ ਆਏ ਸਾਡੇ ਸਾਧ ਸੰਗਤ ਜੀ, ਉਹ ਸਾਨੂੰ ਸਾਧ ਸੰਗਤ ਜੀ ਪ੍ਰਮਾਤਮਾ ਦੇ ਨਾਲ, ਰੱਬ ਦੇ ਨਾਲ ਹੀ ਜੋੜਨ ਦਾ ਉਪਰਾਲਾ ਕਰਦੇ ਸੀਗੇ। ਹੁਣ ਸਾਧ ਸੰਗਤ ਜੀ ਤੁਸੀਂ ਇੰਨੇ ਸਿਆਣੇ ਹੋ ਸਾਧ ਸੰਗਤ ਜੀ, ਸੂਝਵਾਨ ਹੋ ਸਾਧ ਸੰਗਤ ਜੀ, ਤੁਸੀਂ ਬਹੁਤ ਸਿਆਣੇ ਹੋ। ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਫਿਰ ਮੈਂ ਮਾਫੀ ਮੰਗ ਲਵਾਂ। ਦੇਖੋ ਸਾਧ ਸੰਗਤ ਜੀ, ਜਿਤਨੇ ਵੀ ਪਹਿਲਾਂ ਅਵਤਾਰ ਆਏ ਸੀਗੇ, ਇੱਕ ਸਾਧ ਸੰਗਤ ਜੀ ਜਿਹੜਾ ਰਾਮ ਸੀ ਨਾ, ਦਸ਼ਰਥ ਦਾ ਪੁੱਤਰ ਸਾਧ ਸੰਗਤ ਜੀ, ਇਹਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਰਾਮ ਨਹੀਂ ਕਿਹਾ ਗਿਆ, ਉਹ ਰਮੇ ਹੋਏ ਉਸ ਰਾਮ ਨੂੰ ਕਿਹਾ ਗਿਆ ਆ, ਰਮੇ ਹੋਏ ਨੂੰ, ਜਿਹੜਾ ਕਣ ਕਣ ਦੇ ਵਿੱਚ, ਜਰੇ ਜਰੇ ਵਿੱਚ ਹੈ। ਤੁਸੀਂ ਦੇਖਿਆ ਹੋਣਾ ਸਾਧ ਸੰਗਤ ਜੀ, ਜਦੋਂ ਰਾਮ ਭਗਵਾਨ ਜਿਹੜੇ ਆਏ ਦਸ਼ਰਥ ਦੇ ਪੁੱਤਰ ਸੀਗੇ, ਜਦੋਂ ਰਾਮ ਜੀ ਰਾਵਣ ਵੱਲ ਜਾਂ ਕਿਸੇ ਹੋਰ ਦੁਸ਼ਟ ਵੱਲ ਜਾਂ ਕਿਸੇ ਵੱਲ ਵੀ ਤੀਰ ਛੱਡਦੇ ਸੀਗੇ, ਉਹ ਨਮਸਕਾਰ ਕਿਉਂ ਕਰਦੇ ਸੀਗੇ? ਤੀਰ ਆਪਣੇ ਮਸਤਕ ਨੂੰ ਕਿਉਂ ਲਾਉਂਦੇ ਸੀਗੇ? ਨਮਸਕਾਰ ਕਰਕੇ ਛੱਡਦੇ ਸੀਗੇ ਤੇ ਖਿਲਾਰੇ ਪੈ ਜਾਂਦੇ ਸੀਗੇ ਸਾਧ ਸੰਗਤ ਜੀ ਅੱਗੇ ਵੈਰੀਆਂ ਦੇ, ਦੁਸ਼ਟਾਂ ਦੇ। ਉਹ ਨਮਸਕਾਰ ਉਹਨੂੰ ਕਰਦੇ ਸਾਧ ਸੰਗਤ ਜੀ, ਉਹ ਰਮਿਆ ਹੋਇਆ ਮਾਲਕ ਹੈ, ਜਿਹਨੂੰ ਆਪਾਂ ਕਹਿੰਦੇ ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਈ। ਇਵੇਂ ਕਰਕੇ ਸਾਧ ਸੰਗਤ ਜੀ ਕਈ ਦਾਸ ਨੂੰ ਇਹ ਕਮੈਂਟ ਕਰਦੇ ਆ ਕਿ ਭਾਈ ਸਾਹਿਬ ਜੀ ਤੁਸੀਂ ਕਹਿੰਦੇ ਦੇਹੀਆਂ ਨੂੰ ਨਹੀਂ ਮੰਨਣਾ, ਫਿਰ ਦੇਹੀਆਂ ਤਾਂ ਦਸਾਂ ਪਾਤਸ਼ਾਹੀਆਂ ਵਿੱਚ ਵੀ ਆਈਆਂ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਉਹ ਦੇਹੀਆਂ ਹੀ ਸੀਗੀਆਂ, ਪਰ ਸਾਧ ਸੰਗਤ ਜੀ ਉਹਨਾਂ ਦੇ ਕੰਮ ਦੇਖੋ ਖਾਂ, ਉਹਨਾਂ ਦੇ ਕੰਮ ਦੇਖੋ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਤੱਕ ਕਿਤੇ ਵੀ ਝਾਤ ਪਾ ਲਓ ਸਾਧ ਸੰਗਤ ਜੀ, ਦਸਾਂ ਗੁਰੂਆਂ ਨੇ ਜੇ ਆਪਣੇ ਦੇ ਨਾਲ ਜੋੜਿਆ ਤਾਂ, ਆਪਣੇ ਨਾਲ ਜੋੜਿਆ ਤਾਂ। ਸਾਧ ਸੰਗਤ ਜੀ ਜੇ ਆਪਾਂ ਸਰੀਰਾਂ ਨੂੰ ਮੰਨਣਾ ਹੁੰਦਾ ਤੇ ਗੁਰੂ ਸਾਹਿਬ 10 ਪਾਤਸ਼ਾਹੀਆਂ ਹੋਈਆਂ ਤੇ ਕੋਈ 11ਵੀਂ ਨੂੰ ਬਿਠਾ ਦਿੰਦੇ, ਲਿਆ ਵੀ 11ਵਾਂ ਗੁਰੂ ਆ ਗਿਆ ਹੁਣ, ਉਦੋਂ ਬਾਅਦ ਸਾਧ ਸੰਗਤ ਜੀ 12ਵਾਂ ਗੁਰੂ ਆ ਜਾਂਦਾ। ਤੁਸੀਂ ਇਹ ਅੰਦਾਜ਼ਾ ਲਾਓ ਸਾਧ ਸੰਗਤ ਜੀ, ਜਦੋਂ ਦੇ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਜੀ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਕੇ ਗਏ ਆ, ਜੇ ਉਦੋਂ ਦੀ ਗੁਰਤਾ ਗੱਦੀ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਨੂੰ ਨਾ ਦਿੱਤੀ ਹੁੰਦੀ ਤੇ ਅੱਜ ਨੂੰ ਸਾਧ ਸੰਗਤ ਜੀ ਕਿੰਨੇ ਦੇਹਾਂ ਹੁੰਦੀਆਂ, ਕਿੰਨੀਆਂ ਸਾਧ ਸੰਗਤ ਜੀ ਕਿਹਦੇ ਕਿਹਦੇ ਜਨਮ ਮਨਾਉਂਦੇ। ਫਿਰ ਤਾਂ ਸਾਧ ਸੰਗਤ ਜੀ ਮੇਰੇ ਹਿਸਾਬ ਨਾਲ ਤਕਰੀਬਨ 400 450 ਸਾਲਾਂ ਮੇਰੇ ਹਿਸਾਬ ਨਾਲ ਪਿੱਛੇ ਮਨਾਇਆ ਸੀ, ਮਾਫ ਕਰ ਦੇਣਾ ਦਾਸ ਨੂੰ ਲੱਗਦਾ ਭੁੱਲ ਨਾ ਜਾਵਾਂ, ਸੰਗਤ ਮਾਫ ਕਰਨ ਵਾਲੀ ਹੈ, ਮਾਫ ਕਰ ਸਕਦੇ ਹੋ ਤੁਸੀਂ। ਤੇ ਇੰਨੇ ਚਿਰ ਦੇ ਵਿੱਚ ਤਾਂ ਸਾਧ ਸੰਗਤ ਜੀ ਪਤਾ ਨਹੀਂ ਕਿੰਨੇ ਆ ਆਪਾਂ ਗੁਰੂ ਸਾਧ ਸੰਗਤ ਜੀ ਨਾਂ ਹੀ ਨਹੀਂ ਆਪਾਂ ਨੂੰ ਯਾਦ ਰਹਿਣੇ ਸੀਗੇ। ਅੱਜ ਦਸਾਂ ਗੁਰੂਆਂ ਦੇ ਨਾਮ ਯਾਦ ਨਹੀਂ ਗੇ। ਗੁਰੂ ਨਾਨਕ ਸਾਹਿਬ ਨੇ ਵੀ ਸਾਧ ਸੰਗਤ ਜੋੜਿਆ ਤੇ ਮਰਦਾਨੇ ਨੂੰ ਕਹਿਣਾ, ਮਰਦਾਨਿਆਂ ਰਬਾਬ ਵਜਾ ਬਈ, ਬਾਣੀ ਆਈ ਹੈ। ਉਹਨੇ ਕਹਿਣਾ ਮਹਾਰਾਜ ਤੁਸੀਂ ਰਬਾਬ ਦੀ ਗੱਲ ਕਰਦੇ ਆ, ਬਾਣੀ ਦੀ ਗੱਲ ਕਰਦੇ ਆ, ਜਾਂ ਕੋਈ ਕੌਡਾ ਰਾਖਸ਼ ਹੋਣਾ, ਜਾਂ ਕੋਈ ਸਾਧ ਸੰਗਤ ਜੀ ਕੋਈ ਹੋਰ ਕੋਈ ਰਾਖਸ਼ ਹੋਣਾ, ਕੋਈ ਸ਼ੇਰ ਨੇ ਘੇਰ ਲੈਣਾ, ਕਿਸੇ ਨੇ ਕੋਈ ਹੋਰ ਘੇਰ ਲੈਣਾ। ਤੇ ਗੁਰੂ ਸਾਹਿਬ ਜੀ ਨੇ ਕਹਿਣਾ ਮਰਦਾਨਿਆਂ ਤੂੰ ਰਬਾਬ ਵਜਾ, ਰਬਾਬ।
ਤੇ ਸਾਧ ਸੰਗਤ ਜੀ ਜਦੋਂ ਰਬਾਬ ਵਜਾਉਣੀ ਤੇ ਸ਼ਬਦ ਗਾਇਨ ਕਰਨਾ, ਸ਼ਬਦ ਦੇ ਨਾਲ ਸਾਧ ਸੰਗਤ ਜੀ ਵੱਡੇ ਵੱਡੇ ਗੁਰੂ ਦੇ ਪਿਆਰਿਓ ਮਾਲਕ ਨੇ ਰਾਹ ਪਾਤੇ ਆ। ਅੱਜ ਉਹੀ ਸ਼ਬਦ ਸਾਧ ਸੰਗਤ ਜੀ ਲੈ ਕੇ ਇਕੱਠੇ ਕਰਕੇ ਗੁਰੂ ਨਾਨਕ ਸਾਹਿਬ ਦਾ ਸਾਧ ਸੰਗਤ ਜੀ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ, ਸਭ ਦੀ ਬਾਣੀ ਲੈ ਕੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇੱਕ ਬੋਝ ਇੱਕ ਜਹਾਜ਼ ਤਿਆਰ ਕਰ ਦਿੱਤਾ। ਭਾਈ ਇਹ ਜਿਹੜਾ ਵੀ ਜਿਹੜੇ ਇਸ ਜਹਾਜ਼ ਦੇ ਉੱਤੇ ਬਹਿ ਗਿਆ ਗੁਰੂ ਦੇ ਪਿਆਰਿਓ, ਉਹਦੇ ਬੇੜੇ ਪਾਰ ਹੋ ਜਾਣਗੇ। ਜਿਵੇਂ ਆਪਾਂ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਤੂੰ ਸ਼ਰਧਾ ਦੇ ਨਾਲ ਧਿਆ, ਅੰਦਰੋਂ ਮਨ ਕਰਕੇ ਇਹਨੂੰ ਧਿਆ ਤੇ ਗੁਰੂ ਸਾਹਿਬ ਜੀ ਪਾਰ ਉਤਾਰਨਹਾਰ। ਜਿਵੇਂ ਸਾਧ ਸੰਗਤ ਜੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਜਿਵੇਂ ਆਪਾਂ ਨਾਅਰਾ ਲਾਉਂਦੇ ਆ ਇਹ ਪ੍ਰੇਮੀ ਸਾਧ ਸੰਗਤ ਜੀ ਰਾਹ ਦਾ ਸੁਆਮੀ, ਕਹਿੰਦੇ ਕਿ ਰਾਹ ਦਾ ਸੁਆਮੀ। ਇਸ ਕਰਕੇ ਗੁਰੂ ਦੇ ਪਿਆਰਿਓ ਗੁਰੂ ਸਾਹਿਬ ਜੀ ਕਿਸੇ ਰਾਹ ਰੂਹ ਦੇ ਸੁਆਮੀ ਨੂੰ ਨਹੀਂ ਮੰਨਦੇ ਸੀਗੇ ਸਾਧ ਸੰਗਤ ਜੀ, ਕਿਸੇ ਉਹ ਤਾਂ ਸਿੱਧੇ ਦਰਗਾਹ ਦੇ ਸੁਆਮੀ ਨੂੰ ਮੰਨਦੇ ਸੀਗੇ ਤੇ ਦਰਗਾਹ ਦੇ ਸੁਆਮੀ ਦੇ ਨਾਲ ਸਾਨੂੰ ਜੋੜਨਾ ਕੀਤਾ। ਜਿਹੜੀ ਬਾਣੀ ਆ ਸਾਧ ਸੰਗਤ ਜੀ ਕਿਸੇ ਬੰਦੇ ਦੇ ਨਾਲ ਨਹੀਂ ਜੋੜਦੀ ਗੀ, ਜਿਹੜੀ ਬਾਣੀ ਕਿਸੇ ਬੰਦੇ ਦੇ ਨਾਲ ਨਹੀਂ ਜੋੜਦੀ ਗੀ। ਇਹ ਸਾਧ ਸੰਗਤ ਜੀ ਧੰਨ ਧੰਨ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਇੱਕ ਹੈ, ਜਰੇ ਜਰੇ ਵਿੱਚ ਸਮਾਇਆ ਹੋਇਆ, ਬਾਣੀ ਸਾਨੂੰ ਉਹਦੇ ਨਾਲ ਜੋੜਦੀ ਹੈ। ਤੇ ਸਾਧ ਸੰਗਤ ਜੀ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸ਼ਬਦ ਦੇ ਨਾਲ ਜੁੜਨਾ, ਦੇਹੀਆਂ ਤੋਂ ਸਾਧ ਸੰਗਤ ਜੀ ਛੁਟਕਾਰਾ ਪਾਉਣਾ ਹੈ। ਤੇ ਇਸੇ ਕਰਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਸੀ ਸਾਨੂੰ, ਭਾਈ ਅੱਜ ਤੋਂ ਦੇਹਧਾਰੀ ਗੁਰੂ ਨਹੀਂ ਹੋਊਗਾ, ਨਾ ਇਹ ਗੁਰੂ ਮਰੂਗਾ ਤੇ ਨਾ ਹੀ ਸਾਧ ਸੰਗਤ ਜੀ ਜਨਮਾਂ ਦੇ ਵਿੱਚ ਹੈ। ਜਿਵੇਂ ਗੁਰੂ ਸਾਹਿਬ ਜੀ ਨੇ ਪਹਿਲਾਂ ਹੀ ਸਾਧ ਸੰਗਤ ਜੀ ਸ਼ੁਰੂ ਬਾਣੀ ਕੀਤੀ, ਇੱਕ ਓੰਕਾਰ, ਬਸ ਇੱਕ ਤੋਂ ਸ਼ੁਰੂ ਹੋ ਗਿਆ ਸਾਧ ਸੰਗਤ ਜੀ ਕੰਮ, ਇੱਕ ਓੰਕਾਰ, ਬਸ ਇੱਕ, ਦੂਜੇ ਦੀ ਗੱਲ ਹੀ ਨਹੀਂ ਕੀਤੀ ਗਈ। ਸਤਨਾਮ ਜਿਹਦਾ ਨਾਮ ਸਾਧ ਸੰਗਤ ਜੀ ਸੱਤ ਹੈ, ਸੱਚਾ ਹੈ। ਜਿਵੇਂ ਗੁਰੂ ਸਾਹਿਬ ਜੀ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਹ ਸੱਚਾ ਹੈ, ਇੱਕ ਉਹ ਪ੍ਰਮਾਤਮਾ ਇੱਕ ਹੈ, ਸਤਨਾਮ ਸੱਚਾ ਉਹਦਾ ਸਾਧ ਸੰਗਤ ਜੀ, ਸੱਚਾ ਆਪ ਸੱਚਾ ਦਰਬਾਰ, ਉਹਦਾ ਦਰਬਾਰ ਵੀ ਸੱਚਾ, ਉਹ ਆਪ ਵੀ ਸੱਚਾ। ਕਰਤਾ ਪੁਰਖ ਉਹ ਭਗਵਾਨ ਸੱਚੇ ਪਾਤਸ਼ਾਹ ਜੀ ਆਪ ਕਰਤਾ ਪੁਰਖ ਨੇ ਦੁਨੀਆ ਦੇ ਸਭ ਕੁਛ, ਨਿਰਭਉ ਨਿਰਵੈਰ। ਉਹ ਕਿਸੇ ਨੂੰ ਸਾਧ ਸੰਗਤ ਜੀ ਡਰਾਉਂਦਾ ਨਹੀਂ, ਕਿਸੇ ਤੋਂ ਡਰਦਾ ਨਹੀਂ। ਅਕਾਲ ਮੂਰਤ ਉਹਦੀ ਕੋਈ ਉਹਦਾ ਸਾਧ ਸੰਗਤ ਜੀ ਸਰੂਪ ਨਹੀਂ ਗਿਣਿਆ ਜਾਂਦਾ ਕਿ ਆਪਾਂ ਕਹਿ ਦਈਏ ਵੀ ਉਹਦਾ ਸਰੂਪ ਇਹੋ ਜਿਹਾ ਇਹੋ ਜਿਹਾ, ਨਾ।
ਗੁਰੂ ਸਾਹਿਬ ਕਹਿੰਦੇ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕਿੱਡਾ ਕੁ ਵੱਡਾ ਉਹ ਤਾਂ ਹੀ ਦੱਸੂਗਾ ਨਾ ਜੇ ਡੀਠਾ ਹੋਏ ਸਾਧ ਸੰਗਤ ਜੀ, ਜੇ ਉਹਨਾਂ ਨੇ ਵੇਖਿਆ ਹੋਵੇ ਤਾਂ ਤਾਂ ਹੀ ਆ ਨਾ। ਕਹਿਣੇ ਵਾਲੇ ਤੇਰੇ ਰਹੇ ਸਮਾਏ ਸਾਧ ਸੰਗਤ ਜੀ, ਜਿਨ੍ਹਾਂ ਨੇ ਉਹਨਾਂ ਦੀ ਵਿਚਾਰ ਕੀਤੀ, ਉਹਨਾਂ ਨੂੰ ਭਾਲਣਾ ਚਾਹਿਆ, ਉਹਨਾਂ ਦਾ ਭੇਦ ਪਾਉਣਾ ਚਾਹਿਆ, ਉਹ ਵਿੱਚੇ ਹੀ ਸਮਾ ਗਏ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਮੁੰਦਰ ਤੋਂ ਆਈ ਛੱਲ ਸਾਧ ਸੰਗਤ ਜੀ, ਵਿੱਚੇ ਹੀ ਸਮੁੰਦਰ ਦੇ ਵਿੱਚ ਹੀ ਛਾ ਗਈ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਦਸਵੇਂ ਪਾਤਸ਼ਾਹ ਜੀ ਨੇ, ਸੱਚੇ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਜੀ ਨੇ ਇਸੇ ਕਰਕੇ ਕਿਹਾ ਸੀ, ਭਾਈ ਇਹ ਗੁਰੂ ਨਾ ਮਰੂਗਾ ਤੇ ਨਾ ਹੋਵੇ ਸੋਗ, ਇਹਦਾ ਕੋਈ ਸੋਗ ਨਹੀਂ ਕਰ ਸਕਦਾ ਕਿ ਜਨਮ ਮਰਨਾਂ ਦੇ ਵਿੱਚ ਨਹੀਂ ਗਾ ਸਾਧ ਸੰਗਤ ਜੀ। ਗੁਰੂ ਸਾਡਾ ਨਿੱਤ ਨਵਾਂ, ਨਿੱਤ ਨਵਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸਾਧ ਸੰਗਤ ਜੀ ਭਾਵਨਾ ਕਰਕੇ ਭਾਵੇਂ ਰਾਮ ਨੂੰ ਵੇਖ ਲਈਏ, ਭਾਵੇਂ ਆਪਾਂ ਕ੍ਰਿਸ਼ਨ ਭਗਵਾਨ ਨੂੰ ਵੇਖ ਲਈਏ, ਚਾਹੇ ਸੰਗਤ ਜੀ ਚਾਹੇ ਕ੍ਰਿਸ਼ਨ ਮੁਰਾਰੀ ਨੂੰ ਵੇਖ ਲਈਏ, ਚਾਹੇ ਆਪਣੇ ਗੋਡ ਨੂੰ ਵੇਖ ਲਈਏ ਸਾਧ ਸੰਗਤ ਜੀ, ਇੱਕੋ ਕਹੀਐ ਨਾਨਕਾ ਜੋ ਜਲ ਥਲ ਰਿਹਾ ਸਮਾਈ। ਦੂਜੇ ਦਾ ਤਾਂ ਨਾਮ ਨਹੀਂ ਮਹਾਰਾਜ ਕਹਿੰਦੇ, ਦੂਜਾ ਕਾਹੇ ਸਿਮਰੀਐ। ਬੰਦੇ ਨੂੰ ਕੀ ਆਪਾਂ ਧਿਆ ਲਾਂਗੇ, ਬੰਦੇ ਨੂੰ ਕੀ ਰੱਬ ਕਵਾਂਗੇ ਸਾਧ ਸੰਗਤ ਜੀ, ਜੰਮੇ ਤੇ ਮਰ ਜਾਏ, ਉਹ ਤਾਂ ਜੰਮਦਾ ਤੇ ਮਰਦਾ ਸਾਧ ਸੰਗਤ ਜੀ। ਮੇਰੇ ਵਰਗੇ ਬਾਬੇ ਵਿੱਚ ਉਹੀ ਹਉਮੈ ਆ ਜਾਂਦੀ ਸਾਧ ਸੰਗਤ ਜੀ, ਮੈਂ ਲੋਕਾਂ ਨੂੰ ਠੀਕ ਕਰਤਾ, ਮੈਂ ਉਹਨੂੰ ਠੀਕ ਕਰਤਾ, ਮੈਂ ਉਹਨੂੰ ਠੀਕ ਕਰਤਾ। ਹੋਇਆ ਆਪਦੇ ਆਪ ਦਾ ਤੈਨੂੰ ਸੰਭਾਲਿਆ ਨਹੀਂ ਜਾਂਦਾ, ਤੇਰੇ ਕੋਲੋਂ ਤੂੰ ਠੀਕ ਕਰਨ ਵਾਲਾ ਕੌਣ ਆ? ਮਨ ਮਨ ਤੇਰੇ ਵਿੱਚ ਗੰਦ ਹੈ। ਮੇਰੇ ਵਰਗਾ ਸਾਧ ਸੰਗਤ ਜੀ ਅੱਜ ਕੱਲ੍ਹ ਬਾਬਾ ਐਂ ਬਣ ਜਾਂਦਾ ਨਾ, ਰੱਬ ਹੀ ਬਣ ਜਾਂਦੇ ਆਪਾਂ। ਜਪਜੀ ਸਾਹਿਬ ਦਾ ਪਾਠ ਕਰ ਲਈਏ ਤਾਂ ਵੀ ਰੱਬ, ਜੇ ਸਾਧ ਸੰਗਤ ਜੀ ਕਿਤੇ ਦੋ ਚਾਰ ਜਪਜੀ ਸਾਹਿਬ ਦੇ ਇਕੱਠੇ ਪਾਠ ਹੋ ਜਾਣ, ਫਿਰ ਤਾਂ ਸਾਧ ਸੰਗਤ ਜੀ ਬਸ ਹਰਨਾਕਸ਼ ਦੇ ਉੱਤੋਂ ਵੀ ਸਾਧ ਸੰਗਤ ਜੀ ਟੱਪ ਜਾਂਦੇ ਆਪਾਂ। ਪਰ ਸਾਧ ਸੰਗਤ ਜੀ ਨਹੀਂ, ਜੇ ਸਾਧ ਸੰਗਤ ਜੀ ਸਾਡੇ ਦਸਾਂ ਗੁਰੂਆਂ ਦੇ ਵਿੱਚ ਪਹਿਲੇ ਨੰਬਰ ਤੋਂ ਲੈ ਕੇ ਸਾਧ ਸੰਗਤ ਜੀ ਉਹੀ ਜੋਤ, ਉਹੀ ਕੱਪੜੇ ਹੀ ਬਦਲਦੇ ਸੀ ਸਰੀਰ ਦੇ ਉੱਤੋਂ ਸਾਧ ਸੰਗਤ ਜੀ। ਜਿਵੇਂ ਇੱਕ ਇਨਸਾਨ ਦੇ ਸਾਧ ਸੰਗਤ ਜੀ 10 ਸੂਟ ਹੋਣ, 2-4 ਕੁੜਤੇ ਪਜਾਮੇ ਹੋਣ ਸਾਧ ਸੰਗਤ ਜੀ, ਕੋਈ ਨੀਲਾ ਚੋਲਾ ਹੋਵੇ, ਕੋਈ ਕੁਛ ਹੋਵੇ, ਕੋਈ ਕਿਹੜਾ ਹੋਵੇ ਸਾਧ ਸੰਗਤ ਜੀ, ਪਹਿਨਣ ਵਾਲਾ ਇੱਕ ਆ, ਕੱਪੜੇ ਉਹਦੇ ਸਾਧ ਸੰਗਤ ਜੀ ਸੂਟ ਬਦਲਦਾ ਉਹ 10 ਆ ਸਾਧ ਸੰਗਤ ਜੀ। ਆਉਣ ਜਾਣ ਲੱਗਿਆ ਹੋਰ, ਕਿਤੇ ਘਰ ਵਿੱਚ ਹੋਰ, ਰਿਸ਼ਤੇਦਾਰੀ 'ਚ ਹੋਰ, ਕਿਤੇ ਸਾਧ ਸੰਗਤ ਜੀ ਪਾਰਟੀ 'ਚ ਜਾਣਾ ਹੋਰ, ਜਾਂ ਕਿਤੇ ਗੁਰੂ ਘਰ 'ਚ ਜਾਣਾ ਉੱਥੇ ਹੋਰ। ਸਰੀਰ ਇੱਕ ਆ ਤੇ ਸਾਧ ਸੰਗਤ ਜੀ ਕੱਪੜੇ ਕਿੰਨੇ ਆ। ਐਵੇਂ ਸਾਧ ਸੰਗਤ ਜੀ ਸਾਡੇ ਦਸਾਂ ਗੁਰਾਂ ਦੀ ਸਾਧ ਸੰਗਤ ਜੀ ਜਾਮੇ ਭਾਵੇਂ 10 ਸੀਗੇ, ਉਹਨਾਂ ਦੀ ਜੋਤ ਇੱਕੋ ਹੀ ਸੀਗੀ। ਅਤੇ ਅੱਜ ਤੱਕ ਸਾਧ ਸੰਗਤ ਜੀ ਜਿਹੜੇ ਮੇਰੇ ਵਰਗੇ ਹੁਣ ਬਾਬੇ ਬਣੇ ਫਿਰਦੇ ਦੇਹਧਾਰੀ ਸਾਧ ਸੰਗਤ ਜੀ, ਆ ਜੀ ਸਾਡਾ ਬਾਬਾ ਜੀ, ਆ ਜੀ ਸਾਡਾ ਬਾਬਾ, ਮੈਂ ਜੀ ਐਂ ਕਰਤਾ ਜੀ, ਮੈਂ ਐਂ ਕਰਤਾ, ਐਂ ਹੱਥ ਨਾਲ ਹੀ ਸਾਧ ਸੰਗਤ ਜੀ ਐਂ ਕਰ ਦਿੰਦੇ ਆ। ਜਿਵੇਂ ਮੇਰਾ ਹੀ ਸੂਰਜ ਕੱਢਿਆ ਸਾਧ ਸੰਗਤ ਜੀ ਹੁੰਦਾ ਵੀ ਮੈਂ ਹੀ ਐਂ ਹੱਥ ਕੀਤਾ ਤੇ ਸੂਰਜ ਨਿਕਲਿਆ ਆ, ਜਿਵੇਂ ਮੇਰਾ ਹੱਥ ਕੀਤਾ ਤੇ ਬਸ ਸਾਧ ਸੰਗਤ ਜੀ ਦੁਨੀਆ ਤੁਰੀ ਫਿਰਦੀ ਆ, ਐਂ ਬਾਬੇ ਬਣਦੇ ਆ। ਅਤੇ ਅੰਦਰ ਕੀ ਹੈ ਸਾਡੇ ਬਸ। ਅੱਜ ਸਾਧ ਸੰਗਤ ਜੀ ਮੈਂ ਆਪਣੇ ਆਪ ਨੂੰ ਕਹਿ ਰਿਹਾ, ਮੈਂ ਕੁੱਤਾ ਉਸ ਮਾਲਕ ਦਾ, ਬਾਬਾ ਦੀਪ ਸਿੰਘ ਦਾ। ਜਦੋਂ ਕਿਸੇ ਨੇ ਕਮੈਂਟ ਦੇ ਵਿੱਚ ਸਾਧ ਸੰਗਤ ਜੀ ਕਹਿ ਤਾ ਤੂੰ ਵਾਕਈ ਕੁੱਤਾ, ਉਦੋਂ ਅੱਗ ਲੱਗ ਜਾਣੀ ਹੈ।
ਫਿਰ ਆਪਣੇ ਆਪ ਨੂੰ ਕਾਹਤੋਂ ਫਿਰ ਤੂੰ ਜਦੋਂ ਹੈ ਹੀ ਕੁੱਤਾ, ਤੈਨੂੰ ਕਮੈਂਟ ਕਰੀ ਜਾਣ ਬਈ, ਤੂੰ ਕਰੀ ਜਾਣ ਜਿਹੜਾ ਕੁਛ ਕਰਦੇ। ਜਦੋਂ ਤੂੰ ਕੂਕਰ ਹੀ ਬਣ ਗਿਆ ਰਾਮ ਦਾ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖੀਚੈ ਤੈ ਨਾਉ, ਜੈ ਖੀਚੈ ਤੈ ਜਾਓ। ਮਾਫ ਕਰਨਾ ਸਾਧ ਸੰਗਤ ਜੀ, ਜਦੋਂ ਕਬੀਰ ਕੂਕਰ ਹੀ ਬਣ ਗਿਆ ਸਾਧ ਸੰਗਤ ਜੀ, ਉਹ ਕਹਿੰਦੇ ਮੈਂ ਆਪਣੇ ਰਾਮ ਦਾ ਕੁੱਤਾ ਬਈ। ਕਬੀਰ ਕੂਕਰ ਰਾਮ ਕੋ, ਕਹਿੰਦੇ ਮੋਤੀ ਮੇਰਾ ਨਾਂ ਹੈ, ਗਲੇ ਹਮਾਰੇ ਜੇਵਰੀ, ਗਲੇ ਹਮਾਰੇ ਭਾਈ ਸੰਗਲੀ ਆ, ਉਹਨੇ ਫੜੀ ਆ, ਜੈ ਖੀਚੈ ਤੈਂ ਜਾਓ, ਜਿੱਧਰ ਮੈਨੂੰ ਖਿੱਚ ਕੇ ਲੈ ਜਾਂਦਾ ਭਗਵਾਨ ਰਾਮ ਜੀ, ਜਿੱਥੇ ਮੇਰਾ ਰਾਮ ਲੈ ਜਾਂਦਾ ਮੈਂ ਜਾ ਵੜਦਾ ਬਈ। ਹੁਣ ਜਦੋਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਅਖੰਡ ਪਾਠ ਕਰਾਉਂਦੇ ਹਾਂ ਸਾਧ ਸੰਗਤ ਜੀ, ਜਾਂ ਸਹਿਜ ਪਾਠ ਕਰਾਉਂਦੇ ਹਾਂ, ਉੱਥੇ ਵੀ ਬਾਣੀ ਚੱਲਦੀ ਹੈ। ਉੱਥੇ ਸਪੀਕਰ ਦੇ ਵਿੱਚ ਵੀ ਸਾਧ ਸੰਗਤ ਜੀ ਐਨ ਸਪੀਕਰ ਲੱਗਾ ਹੁੰਦਾ ਸਾਧ ਸੰਗਤ ਜੀ। ਪਹਿਲਾਂ ਵੱਡੇ ਵੱਡੇ ਸਪੀਕਰ ਲੱਗੇ ਹੁੰਦੇ ਸੀਗੇ ਜਿਹੜੇ ਤਿੰਨਾਂ ਤਿੰਨਾਂ ਪਿੰਡਾਂ 'ਚ ਸੁਣਦੇ ਸੀਗੇ। ਅਤੇ ਜਦੋਂ ਭਗਤ ਕਬੀਰ ਸਾਹਿਬ ਦੇ ਸ਼ਲੋਕ ਆਉਣੇ ਸਾਧ ਸੰਗਤ ਜੀ, ਅਤੇ ਵਿੱਚ ਹੀ ਸਾਧ ਸੰਗਤ ਜੀ ਭਗਤ ਕਬੀਰ ਦੇ ਸ਼ਲੋਕਾਂ ਦੇ ਵਿੱਚ ਸਾਧ ਸੰਗਤ ਜੀ ਇਹ ਆਵਾਜ਼ ਆਉਂਦੀ ਸੀ ਸਪੀਕਰ 'ਚੋਂ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖੀਚੈ ਤੈ ਜਾਓ। ਹੁਣ ਮੇਰੇ ਵਰਗੇ ਨੂੰ ਕਮੈਂਟ ਕੀਤਾ ਸਾਧ ਸੰਗਤ ਜੀ, ਮੈਨੂੰ ਕੁੱਤਾ ਕਿਉਂ ਕਹਿਤਾ? ਜਦੋਂ ਤੂੰ ਆਪਣੇ ਆਪ ਹੀ ਕਹਿ ਰਿਹਾ ਵੀ ਮੈਂ ਕੁੱਤਾ ਭਾਈ, ਮੈਂ ਤਾਂ ਬਾਬਾ ਦੀਪ ਸਿੰਘ ਦਾ ਕੁੱਤਾ ਹਾਂ, ਅਤੇ ਜੇ ਅਸੀਂ ਕਹਿ ਤਾ ਫਿਰ ਤੂੰ ਫਿਰ ਕਿਉਂ ਤੜਫਦਾ? ਅਤੇ ਉੱਧਰ ਕਬੀਰ ਸਾਹਿਬ ਜੀ ਸਾਧ ਸੰਗਤ ਜੀ ਕਹਿੰਦੇ ਕਿੰਨੀ ਸੰਗਤ ਬੈਠੀ ਹੈ, ਸ਼ਲੋਕ ਚੱਲਦੇ ਆ ਸਾਧ ਸੰਗਤ ਜੀ, ਕਹਿੰਦੇ ਭਾਈ ਸਪੀਕਰ 'ਚ ਅਨਾਊਂਸਮੈਂਟ ਕਰੋ, ਸਪੀਕਰ 'ਚ ਬੋਲੋ, ਸਪੀਕਰ ਦੇ ਵਿੱਚ ਸਾਡਾ ਲੁਕੋ ਨਾ ਰੱਖਿਆ ਜੋ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖੀਚੈ ਤੂੰ ਜਾਓ। ਵੇਖੋ ਸਾਧ ਸੰਗਤ ਜੀ, ਕੁੱਤਾ ਸਾਧ ਸੰਗਤ ਜੀ ਬਣਨਾ ਕਿਤੇ ਥੋੜ੍ਹੀ ਸਾਧ ਸੰਗਤ ਜੀ ਛੋਟੀ ਜਿਹੀ ਗੱਲ ਹੀ ਹੈ ਕਿਤੇ ਗੁਰੂ ਦੇ ਪਿਆਰਿਓ, ਗੁਰੂ ਨਾਨਕ ਸਾਹਿਬ ਦੇ ਘਰ ਦਾ ਕੁੱਤਾ ਬਣਨਾ। ਅਤੇ ਅੱਜ ਤੱਕ ਸਾਧ ਸੰਗਤ ਜੀ ਇਹ ਮਿਸਾਲ ਕਾਇਮ ਕੀਤੀ ਹੈ, ਜਿਵੇਂ ਦਸਵੇਂ ਪਾਤਸ਼ਾਹੀ ਨੇ ਸਾਧ ਸੰਗਤ ਜੀ, ਜੇ ਮੇਰੇ ਵਰਗਾ ਗੁਰੂ ਚਲੋ ਮੰਨ ਲਈਏ ਵੀ ਹੈਗਾ ਸਾਧ ਸੰਗਤ ਜੀ, ਕੋਈ ਬੰਦਾ ਕਹੇ ਜੀ ਮੈਂ ਠੀਕ ਕਰਤਾ, ਸਾਧ ਸੰਗਤ ਜੀ ਇਹ ਪਹਿਲੀ ਗੱਲ ਤਾਂ ਜਿਹੜੀ ਦਾਸ ਕੋਲੇ ਸੰਗਤ ਆਉਂਦੀ ਮੈਂ ਆਪਣਾ ਤੇ ਕਹਾਂ ਸਾਧ ਸੰਗਤ ਜੀ ਉਹ ਮਾਲਕ ਹੈ। ਸਿੱਖ ਦਾ ਤਾਂ ਸਾਧ ਸੰਗਤ ਜੀ ਕੰਮ ਇਹ ਹੈ, ਆਥਣ ਸਵੇਰ ਦੋ ਟਾਈਮ ਦੀ ਉਹ ਅਰਦਾਸ ਕਰਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਤਾਂ ਦੁਆ ਮੰਗਦਾ, ਸਾਰਿਆਂ ਦੀ ਦੁਆ ਮੰਗਦਾ, ਮਹਾਰਾਜ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਤਾਂ ਸਰਬੱਤ ਦਾ ਭਲਾ ਕਹਿੰਦਾ ਸਿੱਖ ਤਾਂ ਮਹਾਰਾਜ, ਬਾਣੀ ਕਹਿੰਦੀ ਭਾਈ ਸਰਬੱਤ ਦਾ ਭਲਾ ਮੰਗੋ, ਤੇਰਾ ਭਲਾ ਵਿੱਚ ਹੀ ਹੋ ਜਾਣਾ।
ਇਸ ਕਰਕੇ ਗੁਰੂ ਦੇ ਪਿਆਰਿਓ, ਗੁਰਬਾਣੀ ਸਾਨੂੰ ਸਿਰਫ ਉਸ ਅਕਾਲ ਪੁਰਖ ਦੇ ਨਾਲ ਜੋੜਦੀ ਹੈ। ਤੇ ਸਾਧ ਸੰਗਤ ਜੀ, ਜੇਕਰ ਮੇਰੇ ਵਰਗਾ ਬਾਬਾ, ਚਲੋ ਮੰਨ ਵੀ ਲਈਏ ਆਪਾਂ, ਦੇਹਧਾਰੀ ਨੂੰ ਮੰਨ ਵੀ ਲਈਏ ਵੀ ਦੇਹਧਾਰੀ ਬਾਬਾ, ਤੇ ਗੁਰੂ ਦੇ ਪਿਆਰਿਓ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਸਾਰਾ ਸਰਬੰਸ ਹੀ ਆਪਦਾ ਵਾਰਤਾ ਸਾਧ ਸੰਗਤ ਜੀ ਇਸ ਕੌਮ ਦੇ ਉੱਤੋਂ ਦੀ। ਆਪਾਂ ਇੱਕ ਹਾਥੀ ਵੱਢ ਕੇ ਵਿਖਾ ਦਈਏ ਸਾਧ ਸੰਗਤ ਜੀ। ਮੇਰੇ ਬਾਬੇ ਨੂੰ ਕਹੋ ਨਾ, ਮੇਰੇ ਵਰਗੇ ਨੂੰ, ਤੂੰ ਆਪਦੀ ਇੱਕ ਬਾਂਹ ਹੀ ਵੱਢ ਕੇ ਵਿਖਾ ਦੇ, ਦੇਹਧਾਰੀ ਨੂੰ ਕਹਿ, ਤੈਨੂੰ ਮੰਨ ਜੀਏ। ਆਓ ਸਾਧ ਸੰਗਤ ਜੀ, ਜਿਹੜੀ ਦਾਸ ਨੇ ਬੇਨਤੀ ਕਰਨ ਵਾਸਤੇ ਸਾਧ ਸੰਗਤ ਜੀ ਆਪ ਜੀ ਨੂੰ ਪ੍ਰੇਰਨਾ ਕੀਤੀ, ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਈ ਹੈ। ਤੁਸੀਂ ਕਹੋਗੇ ਭਾਈ ਸਾਹਿਬ ਜੀ ਕਿੱਥੋਂ ਤੱਕ ਵੇਖਦੇ ਆ, ਕਿੱਥੋਂ ਤੱਕ ਨਜ਼ਰ ਮਾਰਦੇ ਆ। ਮੈਂ ਕਹਿੰਦਾ ਸਾਧ ਸੰਗਤ ਜੀ, ਠੰਡ ਵਾਲੀ ਹੱਦ ਹੋ ਗਈ ਹੈ। ਬੇਨਤੀ ਇਹ ਹੈ, ਵੇਖੋ ਦਾਸ ਨੇ ਉਦੋਂ ਵੀ ਕਿਹਾ ਸਾਧ ਸੰਗਤ ਜੀ, ਸਾਡੇ ਕਿੱਡੇ ਕਿੱਡੇ ਮੋਟੇ ਮੋਟੇ ਕੱਪੜੇ ਪਾਏ ਆ, ਪੰਜ ਪੰਜ ਛੇ ਛੇ ਸਾਧ ਸੰਗਤ ਜੀ ਕੋਟੀਆਂ, ਸਵੈਟਰ। ਇਹੋ ਜਿਹੀ ਠੰਡ 'ਚੋਂ ਆਪਾਂ ਰਜਾਈਆਂ 'ਚੋਂ ਨਹੀਂ ਨਿਕਲਦੇ ਗੇ। ਤੇ ਅੱਜ ਵੀ ਦਾਸ ਨੇ ਸਾਧ ਸੰਗਤ ਜੀ ਦੇਖਿਆ ਇੱਕ ਅਵਾਰਾ ਗਾਂ, ਅਵਾਰਾ ਗਾਂ ਹੈ, ਕਣਕਾਂ ਲੱਗੀਆਂ ਪਾਸੇ ਸਾਧ ਸੰਗਤ ਜੀ, ਕੰਡਿਆਲੀ ਤਾਰ ਲੱਗੀ ਹੈ ਥਾਂ ਥਾਂ 'ਤੇ, ਜ਼ਿਮੀਂਦਾਰਾਂ ਨੇ ਲਾਇਆ ਵਿਆ। ਇਹ ਮੈਂ ਸਾਧ ਸੰਗਤ ਜੀ ਸਿਰਫ ਅੱਜ ਜੋ ਮੈਂ ਕੌਤਕ ਵੇਖਿਆ, ਤੇ ਉਹ ਗਾਂ ਵਿਚਾਰੀ ਉੱਤੇ ਤਰੇਲ ਪਈ ਜਾਂਦੀ ਹੈ ਤੇ ਹੁਣ ਸਾਧ ਸੰਗਤ ਜੀ ਉਹ ਬੈਠੀ ਹੈ। ਤੇ ਗੁਰੂ ਦੇ ਪਿਆਰਿਓ, ਇਸ ਟਾਈਮ ਜੋ ਲੈ ਭਾਵੇਂ ਤੁਹਾਡੇ ਨਾਲ, ਇਸ ਟਾਈਮ ਵੀ ਸਾਧ ਸੰਗਤ ਜੀ ਇੱਥੇ ਮੋਗੇ ਦੇ ਵਿੱਚ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਗੁਰੂ ਦੇ ਪਿਆਰਿਓ, ਜਿੰਨੀਆਂ ਗੱਡੀਆਂ ਆ ਰਹੀਆਂ ਸਾਰੀਆਂ ਸਾਧ ਸੰਗਤ ਜੀ ਲਾਈਟਾਂ ਜਗਦੀਆਂ ਸਾਰੀਆਂ ਦੀਆਂ। ਤੁਸੀਂ ਦੇਖੋ ਸਾਧ ਸੰਗਤ ਜੀ, ਜਿਹੜੇ ਇਹ ਜੇ ਜਾਨਵਰ ਹੈ, ਗਊ ਹੈ, ਉਹ ਕਿੱਥੋਂ ਸੰਗਤ ਜੀ ਚਾਰਾ ਛਕੂਗੀ ਆਪਦਾ? ਜੋ ਕੁੱਤੇ ਆ ਸਾਧ ਸੰਗਤ ਜੀ, ਛੋਟੇ ਛੋਟੇ ਕੁੱਤਿਆਂ ਦੇ ਬੱਚੇ ਦਿੱਤੇ ਆ ਸਾਧ ਸੰਗਤ ਜੀ, ਕੁੱਤੇ ਦੇਖੋ ਕੰਬੀ ਜਾਂਦੇ ਆ। ਕੁੱਤੇ ਦੀ ਸਾਧ ਸੰਗਤ ਜੀ ਇੱਕ ਆਸ ਹੁੰਦੀ ਹੈ ਗੁਰੂ ਦੇ ਪਿਆਰੋ, ਸਾਰੀ ਰਾਤ ਜਾਗਦਾ ਰਹਿੰਦਾ ਉਹ ਤੇ ਦਿਨੇ ਸੌਂਦਾ ਸਾਧ ਸੰਗਤ ਜੀ। ਤੇ ਉਹਨੇ ਸਾਧ ਸੰਗਤ ਜੀ ਕਿਹੜੇ ਟਾਈਮ 'ਤੇ ਖਾ ਲਿਆ, ਕਿਹੜੇ ਟਾਈਮ 'ਤੇ ਸਾਧ ਸੰਗਤ ਜੀ ਪੀ ਲਿਆ। ਕਈ ਕੁੱਤੇ ਸਾਧ ਸੰਗਤ ਜੀ ਦਿਨੇ ਠੰਡ ਦੇ ਵਿੱਚ ਠੁਰ ਠੁਰ ਕਰਦੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਦਿਨੇ ਸੌਣਾ ਵੀ ਹੁੰਦਾ ਉਹਨਾਂ ਨੇ, ਪਰ ਉਵੇਂ ਸੌਂ ਗਏ ਸਾਧ ਸੰਗਤ ਜੀ। ਇਸ ਕਰਕੇ ਸਾਧ ਸੰਗਤ ਜੀ, ਜਿੰਨੇ ਵੀ ਤੁਸੀਂ ਮਾਲਕ ਨੂੰ ਮੰਨਣ ਵਾਲੇ, ਰੱਬ ਦਾ ਨਾਮ ਲੈਣ ਵਾਲੇ ਸਾਧ ਸੰਗਤ ਜੀ, ਹੁਣ ਕੀੜਿਆਂ ਦੇ ਦੇਖੋ ਸੰਗਤ ਜੀ, ਕੀੜਿਆਂ ਦੇ ਭੌਣਾਂ ਦੇ ਉੱਤੇ ਜਾ ਕੇ ਸੰਗਤ ਜੀ, ਇਹੋ ਜਿਹੀ ਠੰਡ 'ਚ ਕੀੜੇ ਕੋਈ ਬਾਹਰ ਨਿਕਲਦੇ ਆ? ਕੀੜੀਆਂ ਦੀਆਂ ਖੁੱਡਾਂ ਸਾਧ ਸੰਗਤ ਜੀ, ਜਾਨਵਰ ਹੀ ਲਾ ਲਓ ਤੁਸੀਂ ਸਾਧ ਸੰਗਤ ਜੀ, ਕੋਈ ਕਬੂਤਰ ਲਾ ਲਓ, ਕੋਈ ਚਿੜੀਆਂ ਲਾ ਲਓ, ਜਿੰਨੇ ਵੀ ਜਾਨਵਰ ਪੰਛੀ ਹੈ ਸਾਧ ਸੰਗਤ ਜੀ, ਆਪਾਂ ਹਰੇਕ ਥੱਲੇ ਸਾਡੇ ਮੋਗੇ ਸਾਧ ਸੰਗਤ ਜੀ, ਮੈਂ ਦੱਸਦਾ ਹੁੰਦਾ, ਮੋਗੇ ਬਹੁਤ ਕੁੱਤਿਆਂ ਵਾਸਤੇ ਸਾਧ ਸੰਗਤ ਜੀ ਕਿਸੇ ਨੇ ਸੇਬਿਆਂ ਦੀ ਬੋਰੀ ਸੁੱਟ ਦਿੰਦਾ ਕੋਈ ਸਾਈਡ 'ਤੇ ਰੱਖ ਕੇ, ਸਾਈਡ 'ਤੇ ਉਹਲੇ ਜੇ ਵੀ ਮੀਂਹ ਕਣੀ ਤੋਂ ਵੀ ਬਚ ਜਾਵੇ, ਤੇ ਉੱਥੇ ਉਹਨਾਂ ਨੂੰ ਕੁੱਤਿਆਂ ਨੂੰ ਪਤਾ ਲੱਗ ਜਾਂਦਾ।
ਤੇ ਕੋਈ ਸਾਧ ਸੰਗਤ ਜੀ ਕੰਬਲ ਸੱਟ ਦਿੰਦਾ, ਕੋਈ ਗਦੈਲਾ ਸੱਟ ਦਿੰਦਾ, ਭਾਵ ਕਿ ਜਿਹੜਾ ਕੋਈ ਮਾੜਾ ਗਦੈਲਾ ਹੋਵੇ, ਭਾਵ ਕੋਈ ਬਚਾ ਜਿਵੇਂ ਵੀ ਬਚਤ ਹੋਵੇ ਜਾਂ ਕੋਈ ਘੋਂਸਲਾ ਬਣਾਤਾ। ਤੇ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਆਪਾਂ ਪਿੰਡਾਂ ਸ਼ਹਿਰਾਂ 'ਚ ਵੀ ਜਿਹੜੀ ਸੰਗਤ ਸਾਧ ਸੰਗਤ ਜੀ ਜਿਨ੍ਹਾਂ ਦੇ ਦਿਲ ਦੇ ਵਿੱਚ ਕੋਈ ਇਹ ਠੰਡ ਨੂੰ ਲੈ ਕੇ ਵੀ ਪਿਆਰ ਆ, ਸਤਿਕਾਰ ਜੀਵਾਂ ਵਾਸਤੇ ਤੇ ਜਨੌਰਾਂ ਵਾਸਤੇ, ਸਾਧ ਸੰਗਤ ਜੀ ਆਪਾਂ ਚੋਗਾ ਜ਼ਰੂਰ ਸਿੱਟਣਾ। ਸਾਧ ਸੰਗਤ ਜੀ ਛੱਤਾਂ 'ਤੇ ਸਿੱਟ ਦਿਆ ਕਰੋ। ਤੇ ਗੁਰੂ ਦੇ ਪਿਆਰਿਓ, ਜਿਹੜੇ ਆਪਾਂ ਹੋਰ ਪਾਸੇ ਪੈਸੇ ਲਾਉਂਦੇ ਆ ਉਹ ਸਾਡੇ ਨਾ ਲੱਗਣ, ਇਹੀ ਤੁਹਾਡਾ ਦਸਵੰਧ ਆ ਸਾਧ ਸੰਗਤ ਜੀ। ਸਾਧ ਸੰਗਤ ਜੀ ਆਪਣੇ ਵਾਸਤੇ ਆਪਾਂ ਕੀ ਕੁਛ ਲਿਆਉਂਦੇ ਹਾਂ ਸਾਧ ਸੰਗਤ ਜੀ ਰਜਾਈਆਂ 'ਚ ਬੈਠੇ ਬੈਠੇ। ਤੇ ਗੁਰੂ ਦੇ ਪਿਆਰਿਓ, ਜਾਨਵਰਾਂ ਵਾਸਤੇ ਜਾਂ ਜਿਵੇਂ ਅਵਾਰਾ ਗਾਈਆਂ, ਇਹਨਾਂ ਨੂੰ ਕੋਈ ਸਾਧ ਸੰਗਤ ਜੀ ਉੱਤੇ ਕੋਈ ਦੋ ਚਾਰ ਬੋਰੀਆਂ ਲੈ ਕੇ ਕੋਈ ਸਾਧ ਸੰਗਤ ਜੀ ਉੱਤੇ ਇਹਨਾਂ ਦੇ ਸਿੱਟ ਦਿਓ, ਪਿੱਠ ਦੇ ਉੱਤੇ ਸਿੱਟ ਦਿਓ ਜਾਂ ਕੋਈ ਬੰਨ੍ਹ ਦਿਓ। ਤੇ ਜਾਂ ਇਹਨਾਂ ਵਾਸਤੇ ਕੋਈ ਚਾਰਾ ਸਾਧ ਸੰਗਤ ਜੀ, ਸਿਰਫ ਆਹੀ ਦਿਨ ਹੁੰਦੇ ਗੁਰੂ ਦੇ ਪਿਆਰਿਓ, ਜਾਂ ਗਰਮੀ ਦੇ ਵਿੱਚ ਜਿਹੜੀ ਜਦੋਂ ਗਰਮੀ ਜ਼ਿਆਦਾ ਪੈਂਦੀ ਉਦੋਂ ਆਉਂਦੇ ਆ। ਆਹ ਹੋਰ 10-15 ਦਿਨ ਆ ਸਾਧ ਸੰਗਤ ਜੀ, ਇਹਨਾਂ ਜਾਨਵਰਾਂ ਨੂੰ ਜੋ ਵੀ ਅਵਾਰਾ ਪਸ਼ੂ ਹੈ, ਜੀਵ ਹੈ ਸਾਧ ਸੰਗਤ ਜੀ, ਜੀਵ ਜੰਤੂ ਸਾਧ ਸੰਗਤ ਜੀ ਜਿੰਨੇ ਵੀ ਹੈ, ਕੁੱਤੇ ਤੋਂ ਲੈ ਕੇ ਸਾਧ ਸੰਗਤ ਜਾਨਵਰ ਹੈ ਜਾਂ ਕੋਈ ਹੋਰ ਸਾਧ ਸੰਗਤ ਜੀ ਕੋਈ ਅਵਾਰਾ ਪਸ਼ੂ ਹੈ, ਤੇ ਜ਼ਰੂਰ ਸਾਧ ਸੰਗਤ ਜੀ ਆਪੋ ਆਪਣਾ ਜਿੰਨੀ ਵੀ ਸੇਵਾ ਤੁਸੀਂ ਯੋਗਦਾਨ ਪਾਉਂਦੇ ਇਹਨਾਂ ਨੂੰ ਬਚਾਉਣ ਵਾਸਤੇ, ਠੰਡ ਤੋਂ ਬਚਾਉਣ ਵਾਸਤੇ ਔਰ ਇੱਕ ਭੁੱਖ ਤੋਂ ਬਚਾਉਣ ਵਾਸਤੇ ਸਾਧ ਸੰਗਤ ਜੀ ਇਹਨਾਂ ਨੂੰ ਜ਼ਰੂਰ ਸਾਧ ਸੰਗਤ ਜੀ ਬਚਾਉਣਾ ਆਪਾਂ। ਇੰਨੀ ਹਾਜ਼ਰੀ ਸਾਧ ਸੰਗਤ ਜੀ ਦਾਸ ਦੀ ਪ੍ਰਵਾਨ ਕਰਨੀ। ਇਸ ਵੀਡੀਓ ਨੂੰ ਸਾਧ ਸੰਗਤ ਜੀ ਲਾਈਵ ਨੂੰ ਅੱਗੇ ਜ਼ਰੂਰ ਪਹੁੰਚਦਾ ਕਰਨਾ, ਕਿਉਂਕਿ ਜੇ ਸਾਡੇ 'ਚ ਹਿੰਮਤ ਨਹੀਂ ਪੈਂਦੀ ਸਾਧ ਸੰਗਤ ਜੀ, ਅਸੀਂ ਅੱਗੇ ਪਹੁੰਚਦਾ ਕਰਾਂਗੇ ਤੇ ਕੀ ਪਤਾ ਇਹ ਤੁਹਾਡੀ ਲਾਈਵ ਕੀਤੀ ਸਾਧ ਸੰਗਤ ਜੀ, ਤੁਹਾਡੀ ਸ਼ੇਅਰ ਕੀਤੀ ਅੱਗੇ ਸਾਧ ਸੰਗਤ ਜੀ, ਤੁਹਾਡੀ ਗਾਂਹ ਦੀ ਗਾਂਹ ਪਹੁੰਚਦੀ ਕਰਕੇ ਸਾਧ ਸੰਗਤ ਜੀ ਕਿੰਨੇ ਕੁ ਇਨਸਾਨ ਇਹਨੂੰ ਸੁਣ ਲੈਣਗੇ, ਕਿੰਨਾ ਕੁ ਪਿਆਰ ਕਰਨਗੇ। ਇਹ ਵੀ ਤੁਹਾਡੇ ਪੁੰਨ ਹੀ ਹੈ। ਇੱਕ ਰਜਾਈ ਦੇ ਵਿੱਚ ਬੈਠੇ ਨੇ ਸਾਧ ਸੰਗਤ ਜੀ, ਬਸ ਉਂਗਲ ਦਾ ਠੋਲਾ ਮਾਰਨਾ ਸਾਧ ਸੰਗਤ ਜੀ, ਉਂਗਲ ਦਾ ਇਸ਼ਾਰਾ ਹੀ ਕਰਨਾ। ਤੇ ਜਿਹੜਾ ਵੀ ਸਾਧ ਸੰਗਤ ਜੀ ਇਸ ਪਿਆਰ ਭਰੀ ਸਾਧ ਸੰਗਤ ਜੀ ਲਾਈਫ ਨੂੰ, ਇਸ ਪਿਆਰ ਨੂੰ ਸਾਧ ਸੰਗਤ ਜੀ ਅੱਗੇ ਸ਼ੇਅਰ ਕਰਦਾ, ਉਹਦੇ ਪੁੰਨ ਬਣ ਜਾਣਗੇ ਤੇ ਜੀਵ ਜੰਤੂ ਸਾਧ ਸੰਗਤ ਜੀ ਬਚ ਜਾਣਗੇ। ਬਹੁਤ ਦੁਨੀਆ ਸਾਧ ਸੰਗਤ ਜੀ ਪੁੰਨਾਂ ਦੀ ਭਰੀ ਵੀ ਪਈ ਹੈ, ਇੱਥੇ ਪਾਪਾਂ ਦਾ ਵੀ ਘਾਟਾ ਨਹੀਂ ਸਾਧ ਸੰਗਤ ਜੀ, ਇੱਥੇ ਪੁੰਨੀਆਂ ਦਾ ਵੀ ਘਾਟਾ ਨਹੀਂ ਗਾ। ਪਾਪ ਦਾ ਵੀ ਕੋਈ ਸਾਧ ਸੰਗਤ ਜੀ ਘਾਟ ਨਹੀਂ, ਦੁਨੀਆ ਇੰਨੇ ਕਰਦੀ ਆ, ਤੇ ਇੱਥੇ ਸਾਧ ਸੰਗਤ ਜੀ ਜਿਹੜੇ ਪੁੰਨ ਕਰਦੇ ਆ ਉਹਨਾਂ ਦੀ ਵੀ ਕੋਈ ਘਾਟ ਨਹੀਂ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ, ਸੀਸ ਦੇਣੀ ਜਦੋਂ ਤੱਕ ਰਹੀਏ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ ਸਾਧ ਸੰਗਤ ਜੀ, ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ, ਦਵਾ ਦੇਣੀ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਦਾਸ ਦਾ ਨੰਬਰ ਥੱਲੇ ਦਿੱਤਾ ਹੁੰਦਾ ਗੁਰੂ ਦੇ ਪਿਆਰਿਓ, ਇਸ ਕਰਕੇ ਵੱਧ ਤੋਂ ਵੱਧ ਸਾਧ ਸੰਗਤ ਜੀ ਨੂੰ ਪਹੁੰਚਦਾ ਕਰੀਏ। ਘਰੇ ਬੈਠੇ ਪੁੰਨ ਕਮਾਓ ਸਾਧ ਸੰਗਤ ਜੀ। ਤੁਸੀਂ ਸ਼ੇਅਰ ਕਰਕੇ ਦੇਖਿਓ ਸਾਧ ਸੰਗਤ ਜੀ, ਗਾਂਹ ਦੀ ਗਾਂਹ ਤੁਹਾਨੂੰ ਐਂ ਲੱਗੂ ਵੀ ਜਿਵੇਂ ਅਸੀਂ ਕੋਈ ਭਲੇ ਦਾ ਕੰਮ ਕਰ ਲਿਆ।
ਬਿਲਕੁਲ ਸਾਧ ਸੰਗਤ ਜੀ। ਤੇ ਆਓ ਗੁਰੂ ਦੇ ਪਿਆਰਿਓ, ਇੱਥੇ ਹੀ ਫਤਿਹ ਬੁਲਾਈਏ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸੀਸ ਦੇਣੀ ਦਾਸ ਨੂੰ ਸਾਧ ਸੰਗਤ ਜੀ, ਜਦੋਂ ਜਦੋਂ ਤੱਕ ਅਸੀਂ ਰਹੀਏ, ਆਖਰੀ ਸਾਹ ਤੱਕ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਸਾਧ ਸੰਗਤ ਜੀ। ਇਹੀ ਕੁਛ ਮੰਗਦੇ ਹਾਂ ਗੁਰੂ ਦੇ ਪਿਆਰਿਓ। ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।